ਵੇਖਣਾ ਤੁਸੀਂ ਮੰਡੀ 'ਚ ਵੀ ਆਪਣੇ ਪਿੰਡ ਖਜਾਲਾ ਕਸ਼ਮੀਰ ਸਿੰਘ ਤੋਂ ਵੀ ਖਰੀਦ ਕੇ ਵੇਖਿਓ ਵੀ ਮੇਰੀ ਕੋਈ ਗਰੰਟੀ ਹੈ ਕਿ ਨਹੀਂ ਹੈਗੀ।
ਸਸਤਾ ਮਾਲ, ਸਸਤਾ ਮਾਲ, ਸਸਤਾ ਮਾਲ।
ਮਾਲ ਮੇਰਾ ਸਹੀ ਨਿਕਲੂਗਾ ਜੀ।
ਹੈਗੀ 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 ਗਰੰਟੀ ਆ, ਸਾਰੇ ਹੀ ਬੰਦੇ ਗਰੰਟੀ ਵਾਲੇ ਹੀ ਖਲੋਤੇ ਆਗੇ।
ਹਾਂ, ਮਾਲ ਮੇਰਾ ਸਾਫ ਸੁਥਰਾ ਹੋਊ।
ਹਾਂਜੀ, ਲਾਈਵ ਹੀ ਚੱਲੀ ਜਾਂਦਾ ਹੁਣ ਤੁਹਾਡਾ YouTube ਤੇ।
ਨਹੀਂ ਅਸੀਂ ਵੈਰੀ ਗੁੱਡ। ਗਰੰਟੀ ਵਾਲਾ ਮੱਛੀਆਂ ਹੈਗੀਆਂ ਘਰ ਖੜੀਆਂ।
ਤੁਹਾਨੂੰ ਖੜੀਆਂ ਤੁਹਾਨੂੰ ਜਾਣਦੇ ਹੀ ਆ ਚਿਹਰੇ ਤੋਂ ਕਿ।
ਸੱਤ ਮੱਛੀਆਂ। ਹਾਂਜੀ ਹਾਂਜੀ। 9815535863।
ਠੀਕ ਹੈ।
ਹਾਂ,
ਮਾਲ ਲਿਆਂਦਾ, ਮਾਲ ਲਿਆਂਦਾ ਅੱਜ?
ਹਾਂ, ਨਹੀਂ ਨਹੀਂ, ਲੈਵਾਂਗੇ, ਕੱਲ ਲੈਵਾਂਗੇ ਸ਼ਾਇਦ।
ਠੀਕ ਹੈ। ਲਓ ਵੀ ਮੰਡੀ ਦੇ ਵਿੱਚ ਰੌਣਕ ਤੁਹਾਨੂੰ ਦਿਖਾਉਣੇ ਆ ਵੀ ਚਾਰ ਚੁਫੇਰੇ ਲੱਗੀ ਆ। ਵੀਰ ਪਹੁੰਚ ਗਏ ਆ ਇੱਧਰ, ਗੁਰਦਾਸਪੁਰ ਵਾਲੇ ਵੀਰ ਵੀ ਪਹੁੰਚ ਗਏ ਆ। ਚਾਰ ਚੁਫੇਰੇ ਹੀ
ਦੀਪ ਵੀਰ ਪਹੁੰਚ ਗਿਆ।
ਆ। ਵੇਖੋ ਇਹ ਮੇਲਾ ਬਣਿਆ ਪੂਰਾ ਚਾਰ ਚੁਫੇਰੇ, ਮੇਲਾ ਵੇਖਣ ਦਾ ਸਵਾਦ ਆਉਣ ਡਿਆ। ਜਾਨਵਰ ਬਹੁਤ ਵਧੀਆ ਵਧੀਆ ਆਏ ਆ।
ਪੂਰੀ ਪੂਰੀ ਗਮ ਹੋ ਗਏ ਭਾਈ।
ਬਹੁਤ ਡੰਗਰ ਵਿਕਣ ਡਏ ਆ ਮੰਡੀ 'ਚ।
ਹਾਂ, ਬੜਾ ਧੜਾ ਧੜ ਹੁੰਦੇ ਜੀ।
ਹਾਂ, ਤੇ ਵੀਡੀਓ ਕਰ ਦਿਓ ਸ਼ੇਅਰ।
ਹਾਂਜੀ ਹਾਂਜੀ।
ਝੋਟੀਆਂ ਬਹੁਤ ਲੱਖਾਂ ਵਾਲੀਆਂ ਝੋਟੀਆਂ।
ਚਲਦੀ ਚਲਦੀ ਕੇ
ਇਹ ਮੁਲਾਜ਼ਮ ਨੇ ਕਿੰਨੇ ਵੇਚੀਆਂ?
ਮੁਲਾਜ਼ਮ ਨੇ 5 ਡੰਗਰ ਵੇਚਤੇ ਸਵੇਰ ਦੇ, 5 ਵੇਚਤੇ।
ਪੰਜ ਵੇਚਤੇ ਜੀ। ਆ ਛੇਵੀਂ ਆ ਜੀ।
ਇਹ ਛੇਵੀਂ ਉਹ ਸੱਤਵੀਂ ਆ
ਉਹ ਸੱਤਵੀਂ, ਜਾਣੀ ਕਿ ਤੁਸੀਂ ਪੰਜ ਵੇਚਤੇ ਆ।
ਵੇਚਤੇ ਗੇ।
ਦੋ ਰਹਿ ਗਈਆਂ ਬਸ ਲਾਸਟ ਪੀਸ। ਇਹਨਾਂ ਦਾ ਮੁੱਲ ਜ਼ਿਆਦਾ ਤਾਂ ਨਹੀਂ ਕਰਦਾ?
ਨਹੀਂ ਨਹੀਂ ਵੀਰ, ਮੁੱਲ ਪੱਧਰਾ ਤਾਂ ਹੀ ਪੰਜ ਵੇਚ ਗਈਆਂ ਵਾ।
ਨਹੀਂ, ਇਹਨਾਂ ਦਾ ਕਿੰਨਾ ਕੁ ਵਾ?
ਨਹੀਂ, ਇਹਨਾਂ ਦਾ 75,000 ਝੋਟੀ ਦੇਣੀ ਆਪਾਂ ਨੂੰ।
75,000 ਦੀ।
ਝੋਟੀ ਬਹੁਤ ਸੋਹਣੀ ਆ।
ਉਹ 6 ਕਿਲੋ ਵੀ ਝੋਟੀ ਥੱਲੇ।
ਅੱਛਾ, ਦੁੱਧ 6 ਲੀਟਰ।
6-7 ਕਿਲੋ ਦੁੱਧ ਆ।
ਜਿਹਨੂੰ ਤਾਂ ਚਿਹਰੇ ਦੀ ਪਛਾਣ ਆਈ ਉਹਨੇ ਆਪੇ ਫੋਨ ਲਾ ਲੈਣਾ ਵਾ।
ਤੇ ਸੂਆ ਮਹੀਨੇ ਕੁ ਦਾ।
ਕੱਟੀ ਕੱਟੀ ਮਗਰ ਪਲੀ ਆ ਜੇ ਵੀਰ।
ਕੱਟੀ ਬਹੁਤ ਸੋਹਣੀ ਪਿੱਛੇ।
ਕੱਟੀ ਕਹਿੰਦੇ ਦੁੱਧ ਨਾ ਪਾਣੀ ਹੈ ਜੀ।
ਹਾਂ, ਕੱਟੀ ਬਹੁਤ ਸੋਹਣੀ ਆ।
ਇਹਨੂੰ ਦਹੀਂ ਪਿਆਈਦਾ ਆਪਾਂ।
ਆ ਖੋਲ ਖਾਣੀ ਹੈ, ਖੋਲ ਦਿਓ, ਖਾਣੀ
ਕੱਟੀ ਖਾਵਾਂਗੇ, ਮੈਂ ਖੋਲ ਖਾਵਾਂ।
ਇੱਧਰ ਦਿਖਾਓ।
ਆਹ ਦਿਖਾ ਜੀ, ਲਓ ਜੀ।
ਝੋਟੀ ਪੂਰੀ ਸ਼ਾਨਦਾਰ ਆ, ਨਾੜਾਂ ਨੂੜਾਂ ਬਹੁਤ ਆ।
ਓ ਵੇ
ਉਹ ਪਿੰਡ ਸਾਹਿਬ, ਕੀ ਪਤਾ ਆਪਾਂ ਖਰੀਦ ਲਈਏ।
ਮੁੱਲ ਨਿੱਕਾ,
ਆਹੋ, ਕੋਈ ਪਤਾ ਸੌਦਾ ਬਣ ਜੇ ਹੁਣ।
ਸੌਦਾ ਬਣਾ ਦੇਣਾ ਇਹਨਾਂ ਦਾ।
ਸਿੱਧਾ ਲਾਈਵ 'ਚ ਹੀ ਦਿਖਾ ਦੇਣਾ ਆਪਾਂ ਸੌਦਾ।
ਲਓ ਵੀ
ਚੰਗੀ ਝੋਟੀ ਉਦਾਂ।
ਝੋਟੀ ਵਧੀਆ, ਟੌਪ ਦੀ ਝੋਟੀ ਆ।
ਨਹੀਂ, ਮੁੱਲ ਸਿੱਧੀ ਹੈ।
ਲੈ ਵੀ ਕਰੋ ਸੌਦਾ ਹੁਣ ਫੇ।
ਲੈ ਵੀ ਲਾਓ ਫੋਨ, ਲਾਓ ਕੱਢੋ।
ਕੱਢੋ ਸਾਈ। ਹਾਂ, ਦੱਸੋ ਜੀ, ਜਾਇਜ਼ ਜੀ ਗੱਲ ਕਰੋ।
80,000 ਰੁਪਏ।
ਨਹੀਂ, ਜਾਇਜ਼ ਕਰੋ।
ਜਾਇਜ਼ ਪਹਿਲੀ ਗੱਲ ਤੇ ਰਹਿ 75 ਗੱਲ ਕੀਤੀ ਆ, ਹੁਣ ਮੁਕਰ ਨਹੀਂ ਦੇਣਾ
ਹਾਂ
ਹਾਂਜੀ ਹਾਂਜੀ ਹਾਂਜੀ।
ਹਨਾ ਵੀ।
ਹਾਂ, ਆ ਲਓ ਜੀ, ਆਪਣੀ ਡਾਂਗ ਲਓ।
ਹਾਂ,
ਡਾਂਗ ਵਾਲੀ ਨਹੀਂ ਅਸੀਂ, ਉਹਦਾ ਹੀ ਠੀਕ ਆ। ਹਾਂਜੀ, ਦੱਸੋ ਜੀ,
ਦੱਸੋ ਫਿਰ।
ਬਣਾ ਲਾ।
ਦੱਸੋ ਭਿੰਡਰ ਸਾਹਿਬ, ਤੁਸੀਂ ਦੱਸੋ ਕਿੰਨੇ ਪੈਸੇ ਦੇ?
ਮੈਂ ਤੁਸੀਂ ਦੱਸਣਾ ਵਾ।
ਨਹੀਂ ਤਾਂ ਤੁਸੀਂ ਖਰੀਦਣੀ ਉਹਨੇ ਵੇਚਣੀ ਆ, ਆਪਾਂ ਤੇ ਚੱਲਦੇ ਚੱਲਦੇ ਲਾਈਵ 'ਚ ਹੀ ਗੱਲ ਚੱਲ ਗਈ ਆ।
ਨਹੀਂ ਨਹੀਂ, ਠੀਕ ਹੈ ਜੀ। ਦੱਸੋ ਜਾਇਜ਼, ਹਾਂ ਨਾ ਕਰ ਦਿਓ ਬਸ, ਇੰਨੇ ਪੈਸੇ
ਨਾ 75 ਮੰਗਿਆ ਨਾ, ਤੁਸੀਂ ਵੀ ਕੁਛ ਦੱਸੋਗੇ ਫੇਰ ਹੀ ਗੱਲ ਬਣੂ।
60,000 ਦੀ ਲੈ ਜਾਓ।
ਦੱਸ ਬਈ।
ਹੋਰ 2000 ਘੱਟ
ਫੇਰ ਅਜੇ
ਸਲਾਹਾਂ ਕਰ ਲਓ ਉੱਧਰ ਜਾ ਕੇ ਦੋਵੇਂ ਜਣੇ, ਮੈਂ ਉਹਨਾਂ ਚਿਰ ਗਿਆਨ ਨਾਲ ਗੱਲਬਾਤ ਕਰ ਲਾਂ, ਤੁਸੀਂ ਸਲਾਹ ਕਰੋ।
ਕੰਨੇ ਦੱਸ ਦੋ।
ਸਲਾਹ ਕਰਨ ਗਏ ਦੋਵੇਂ ਜਣੇ। ਵਪਾਰੀ ਦੋਵਾਂ ਦੀ ਵੀਡੀਓ ਪੈਂਦੀ ਆ Bhinder Dairy Farm ਤੇ, ਇੱਕ ਖਜਾਲੇ ਤੋਂ ਤੇ ਇੱਕ ਵਰਪਾਲਾਂ ਤੋਂ। ਤੇ ਮੰਡੀ 'ਚ ਜੋੜ ਮੇਲਾ ਹੋ ਗਿਆ ਵਾ, ਝੋਟੀ ਵੱਲ ਵੇਖ ਕੇ ਕਹਿੰਦੇ ਵੀ ਖਰੀਦਣੀ ਆ। ਕਿੱਦਾਂ ਬਣ ਜੂ ਗੱਲ ਕਿ ਨਹੀਂ ਗਿਆਨ ਸਿਆਂ?
ਬਣ ਜਾਣੀ, ਬਣ ਗਈ, ਫਰਕ ਹੀ ਰਹਿ ਗਿਆ ਕਿਤੇ।
ਸੌਦਾ ਹੋਇਆ ਹੀ ਆ।
ਉਹ ਥੋੜਾ ਉਹ ਠਾਂ ਆਵੇ, ਕੋਈ ਉਹ ਥਾਂ ਜਾਵੇ।
ਬਾਹਰ ਕਹਿ ਰਿਹਾ ਜੀ, ਚੱਲ ਹੋਰ ਮੈਂ 1000 ਪਾ 66,000।
ਕਿੰਨਾ? ਕਿੰਨੇ ਦੀ? ਦੱਸ ਭਾਈ ਕਿੰਨਾ?
ਲੈ ਵੀ ਹੁਣ ਵੀਰ ਇੱਕ ਹੋਰ ਆਇਆ, ਕਰਾ ਹੀ ਦਊ ਸੌਦਾ ਹੁਣ।
2 ਮਿੰਟ ਨੂੰ ਨਾ ਭਿੰਡਰ ਸਾਹਿਬ, ਗੱਲ ਪਤਾ ਕੀ ਆ, ਇਹਨੂੰ 10 ਮਿੰਟ ਮੁੱਲ ਲਾ ਲੈਣ ਦੋ।
ਅੱਛਾ,
ਮੁੱਲ ਮੈਂ ਲਾਤਾ, ਹੋਰ ਜਿਹੜੀ ਮੇਰੀ ਕਸਰ ਹੋਊ ਮੈਂ ਕਰ ਦੂੰਗਾ।
ਤਾਂ ਫੋਨ ਕਰਨਾ ਹੁਣ ਇਹਨੇ ਤੁਹਾਨੂੰ
ਇੱਥੇ ਆਵਾਜ਼ ਕਿੱਥੇ ਮਾਰਨੀ, ਮੈਂ ਇੱਥੇ ਆ ਲੱਗ।
ਇਹ ਨਾ ਮੈਂ ਰੇਟ ਘਟਾ ਦੀ ਬਾਅਦ ਚ।
ਨੇ ਕਰ ਦੇਣਾ ਵਾ ਆਪਾਂ।
ਨਹੀਂ ਨਹੀਂ ਨਹੀਂ, ਇਹਨਾਂ ਆਪਣੀ ਸੱਜਣਤਾਈ ਆ,
ਨਹੀਂ ਨਹੀਂ, ਪਿਆਰ ਹੈ ਨਾ ਦੋਨਾਂ ਦਾ ਆਪਸ ਵਿੱਚ,
ਇਹਨੂੰ ਆਵਾਜ਼ ਮਾਰ ਲਿਆਉਣੀ ਹੈ।
ਇਹ ਫੜ ਕੇ ਦਵਾ ਦੇਣੀ ਹੁਣ।
ਪੱਗਾਂ ਦੋਵਾਂ ਨੇ ਇੱਕੋ ਹੀ ਬੱਧੀਆਂ ਇਹਨਾਂ ਨੇ।
ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ, ਜਿਹੜੀ ਗੱਲ।
ਇੱਕ ਇੱਕ ਦੋਵੇਂ ਮੁਲਾਜ਼ਮ ਹੀ ਆਗੇ। ਲਓ ਜੀ, ਬਾਕੀ ਮੇਲਾ ਤੁਹਾਨੂੰ ਇੱਧਰ ਚਾਰ ਚਫੇਰੇ ਦਿਖਾ ਦਿੰਨੇ ਆ ਕਿ ਸਾਰੇ ਵੀਰ ਲੈ ਗਏ ਆ, ਮਿਹਨਤ ਕਰਦੇ ਆ ਸਾਰੇ, ਚੰਗੀਆਂ ਚੰਗੀਆਂ ਮੱਝਾਂ। ਵੇਖੋ ਜੀ, ਕਿਹੜਾ ਪਿੰਡ ਬਾਪੂ ਜੀ ਆਪਣਾ?
ਜਵਾਨੀ ਵਾਲੇ ਬਟਾਲਾ।
ਬਟਾਲੇ ਤੋਂ ਆਏ ਆ। ਲੈ ਗਏ ਆ ਕੋਈ ਜਾਨਵਰ ਕੇ? ਦੋ ਆ ਮੱਝਾਂ ਹਨਾ, ਸੂਈਆਂ ਦੋਵੇਂ
ਇਹ ਸੂਣ ਵਾਲੀਆਂ ਨੇ।
ਗੱਬਣਾ। ਲਓ ਜੀ, ਮੁੱਲ ਜਾਇਜ਼ ਹੀ ਕਰਨੇ ਇਹਨਾਂ ਦੇ, ਕਿੰਨਾ ਕਿੰਨਾ ਕਰ ਦੇਣਾ? ਲੱਖ ਲੱਖ, 2 ਲੱਖ ਦੀਆਂ ਦੋਵੇਂ ਹੀ। ਲਓ ਵੀ ਚੰਗੀਆਂ ਝੋਟੀਆਂ, ਤੋਰ ਦੋ ਜੋੜਾ ਜੀ ਇੱਕ ਰਾਂ। ਸੂਆ ਕਿੰਨਾ ਕਿੰਨਾ ਇਹਨਾਂ ਦਾ? ਤੀਜਾ ਤੀਜਾ, ਤੀਜੇ ਤੀਜੇ ਸੂਣੀਆਂ। ਤੋਰੋ ਮੜੀਆਂ ਜੀ। ਨੰਬਰ ਆਪਣਾ ਬੋਲਦੇ ਮੜਾ ਜਿਹਾ, ਫੋਨ ਕਰ ਲੂਗੇ ਭੈਣ ਭਰਾ ਤੁਹਾਨੂੰ। ਹਾਂਜੀ ਠੀਕ ਆ।
94800।
ਤੇ ਦੁੱਧ ਕਿੰਨਾ ਕਿੰਨਾ ਦਿੰਦੀਆਂ ਰਹੀਆਂ?
ਮੈਂ ਲੱਭਦਾ ਨਾ ਰਵਾਂ।
ਵਪਾਰੀ ਵਪਾਰ ਕਰਦੇ ਵਪਾਰ। ਲਓ ਜੀ, ਲੇਵਾ ਚੈੱਕ ਕਰੋ ਜੀ, ਚੰਗੀਆਂ ਦੋਵੇਂ ਸੋਹਣੀਆਂ। ਠੀਕ ਆ, ਬਾਕੀ ਹੋਰ ਵੀ ਵੀਡੀਓ ਦਿਖਾਵਾਂਗੇ।